ਛੁੱਪ ਕਰਨ ਨੂੰ ਗੋਲੀ ਮਾਰਨ ਵਾਲਾ ਮੁੱਖ ਮੰਤਰੀ ਮਨੋਰਾ ਖਤਰੇ ਹੈ ਕਿ ਨਹੀਂ ਹਾਂ ਜਾਂ ਨਾ ਜਿਹਨੇ ਵੀ ਮਾਰਿਆ ਗੁਨਾਹਗਰ ਨਹੀਂ ਉਹ ਉਹਦੇ ਇਸ਼ਾਰੇ ਤੇ ਚੱਲਿਆ ਕਿਦੇ ਹੋਰ ਅਗਰ ਦੱਸੋ ਨਾ ਲਾ ਕੇ ਦੱਸੋ ਨਾ ਲਾ ਕੇ ਦੱਸੋ ਛੁੱਪ ਕਰਨ ਆ ਨਹੀਂ ਛੁੱਪ ਕਰਨ ਨੂੰ ਕਤਲ ਕਰਨ ਵਾਲਾ ਮਨੋਰਾ ਖਤਰੇ ਹੈ ਕਿ ਨਹੀਂ ਜਿੰਮੇਵਾਰ ਮਨੋਰਾ ਖਤਰੇ ਹੈ ਕਿ ਨਹੀਂ ਜਿੱਥੇ ਵੀ ਕਿਸ ਕੋਈ ਨਾ ਤਾਂ ਉਹ ਹੱਕਿਆ ਕਿਸੇ ਦੀ ਜਾਨ ਲੈਣ ਦਾ ਨਾ ਕਿਸੇ ਨਹੀਂ ਨਹੀਂ ਇਹ ਸਰ ਤੁਸੀਂ ਇਹ ਦੱਸੋ ਵੀ ਮਨੋਰ ਲਾ ਨਹੀਂ ਕਿਹੜੇ ਕਿਉਂ ਮਨੋਰ ਲਾ ਖਤਰ ਹੈ ਨਹੀਂ ਮਨੋਰ ਤੁਸੀਂ ਮੜੋ ਨਾ ਅੱਛਾ ਫਿਰ ਇਹ ਦੱਸੋ ਅੱਛਾ ਅਸੀਂ ਤਾਂ ਕਾਰਵਾਈ ਕਰਾਂਗੇ ਇਹ ਇਹ ਦੱਸੋ ਵੀ ਬਿਨਾ ਜੁਨੀਫਾਰਮ ਤੋਂ ਤੁਸੀਂ ਉੱਥੇ ਇਹ ਪੁਲਿਸ ਕਿਉਂ ਲਈ ਕਿਸੇ ਜਗ੍ਹਾ ਤੇ ਜੁਨੀਫਾਰਮ ਬਿਨਾ ਜਗ੍ਹਾ ਹੁੰਦੀ ਆ ਮਸ਼ੀਨਰੀ ਦਾ ਕੀ ਕਸੂਰ ði ਉੱਤੇ ਟਰੈਕਟਰ ਕਿਉਂ ਤੋੜੇ ਗਏ ਆਪਣੀ ਗੱਲ ਕਰ ਸਕਦਾ ਉਹ ਲਿਆ ਸੱਤ ਤੁਸੀਂ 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 ਆਇਆ ਕਰੋ ਆਇਆ ਕਰੋ ਮੇਰੀ ਗੱਲ ਸੁਣੋ ਤੁਸੀਂ ਆਇਆ ਕਰੋ ਤੁਸੀਂ ਆਜ਼ਾਦ ਉਮੀਦਵਾਰ ਉੱਠ ਕਰੋ ਹਾਂਜੀ ਤੁਸੀਂ ਆਜ਼ਾਦ ਉਮੀਦਵਾਰ ਉੱਠ ਕਰੋ ਅਸੀਂ ਤੁਹਾਨੂੰ ਸਵਾਲ ਨਹੀਂ ਕਰਦੇ ਤੁਸੀਂ ਸੋਥੋ ਸਵਾਲ ਤਾਂ ਹੁੰਦੇ ਹੋ ਤੁਸੀਂ ਭਾਜਪਾ ਦੇ ਨੁਮਾਇੰਦੇ ਹੋ ਤੁਸੀਂ ਦੱਸੋ ਵੀ ਮਨੋਰ ਲਾਲ ਖੱਟਾ ਕਤਲ ਹੈ ਕਿ ਨਹੀਂ ਤੁਸੀਂ ਭਾਜਪਾ ਤੇ ਕੀ ਇਤਰਾਜ਼ ਕੀ ਹੈ ਉਹਨੇ ਕਤਲ ਕੀਤਾ ਸਾਡੇ ਭਰਾ ਦਾ ਗੋਲੀਆਂ ਮਾਰੀਆਂ ਸਾਡਾ ਸਾਡਾ ਚੰਗਾ ਕੀਤਾ ਤੁਸੀਂ ਦਿੱਥੋਂ ਮਾਰਾ ਕੀਤਾ ਮਾਰੀ ਕੀਤਾ ਨਹੀਂ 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 ਉਹ ਫਰਜ਼ ਨਹੀਂ ਸੀ ਚੰਗਾ ਕੰਗਾ ਕਰਨਾ ਫਰਜ਼ ਨਹੀਂ ਚੰਗਾ ਕੀਤਾ ਮੇਰੀ ਗੱਲ ਸੁਣੋ ਮੇਰੀ ਮੇਰੇ ਓ ਯਾਰ ਵੇਖੋ ਵੇਖੋ ਸਭ ਮੇਰੀ ਗੱਲ ਸੁਣ ਨਹੀਂ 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 ਹਜੇ ਜਾਣਦੇ ਨਹੀਂ ਗੱਲ ਇਸ਼ਾਰੇ ਨਾ ਕਰੋ ਮਹਾਰਾ ਜਾਣਦੇ ਅਸੀਂ ਸਵਾਲ ਕਰ ਰਹੇ ਹਾਂ ਜਾਣਵਾਰੇ ਇਸ਼ਾਰੇ ਨਾ ਕਰੋ ਬਸ ਮੇਰੀ ਇੱਕ ਆਦਾ ਜਵਾਬ ਹੋਈ ਔਰ ਔਰ ਤੁਸੀਂ ਸੁਣਦਾ ਮੇਰੀ ਮੇਰੀ ਗੱਲ ਸੁਣ ਮੈਨੂੰ ਗੱਲ ਸੁਣ ਉਹ 13 ਮਹੀਨੇ ਦਿੱਲੀ ਦੇ ਵਿੱਚ ਰਹੇ ਹਾਂਜੀ ਉੱਥੇ ਕੋਈ ਬਲਾਤਕਾਰ ਹੋਇਆ ਉੱਥੇ ਕੋਈ ਫੁੱਲ ਦਾ ਬੂਟਾ ਤੋੜਿਆ ਗਿਆ ਉੱਥੇ ਕੀ ਕੁਝ ਹੋਇਆ ਦੱਸੋ ਅੱਜ ਤੱਕ ਉਹਨਾਂ ਲੋਕਾਂ ਨੂੰ ਕੀ ਹੋਊਗਾ ਇਹ ਤੂੰ ਸਾਹਤ ਜਗਾ ਮਿਲਣਾ 13 ਮਹੀਨੇ ਉਹ ਜਿਹੜੇ ਮੈਂ ਆਪ ਉੱਥੇ ਦਿੱਤੇ ਹਾਂ ਹਾਂਜੀ ਅੱਖਾਂ ਨਾਲ ਉਹ ਇੱਕ ਕੁਦਰਤ ਨੇ ਮਾਲਕ ਨੇ ਗੁਰਨਾਮਿਕ ਪਾਸ਼ਾ ਨੇ ਐਸਾ ਵਰਤਾਰਾ ਬਤਾਇਆ ਜਵਾਵ ਨਹੀਂ ਦੇਦਾ ਜਵਾਵ ਮੁਰਦਾਬਾਦ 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 جواب ਦਿਓ جواب ਦਿਓ ਮਰ ਜਵਾਬ ਦਿਓ ਜਵਾਬ ਦਿਓ ਜਵਾਬ ਸੁਖੀਰ ਖਾਨਮ ਕਿਹਾ ਰੱਖਿਆਗਾ ਦਿਖਾ ਦਿਓ ਇਸ ਗੱਲ ਦਾ ਜਵਾਬ ਇਹ ਆ ਹਾਂਜੀ ਯਾਰ ਕੋ ਚਪ ਚਪ ਦੇਖੋ ਇਸ ਗੱਲ ਦਾ ਇਹ ਜਵਾਬ ਕਿ ਜੀ ਤੁਹਾਨੂੰ ਹਕੂਮਤ ਤਾਈ ਜਾਂ ਕਿਸੇ ਤਾਈ ਇਤਰਾਜ਼ ਆ ਹਾਂਜੀ ਹੰਸਰਾਜ ਹੰਸ ਤੁਹਾਨੂੰ ਜਵਾਬ ਦੇ ਰਹਿਣਾ ਤਾਂ ਬਚਾਈ ਤੇ ਗਿਆ ਹਾਂ ਹਾਂਜੀ ਦੱਸੋ ਦੱਸੋ ਮੇਰੀ ਮੈਂ ਉਦੋਂ ਅਜੇ ਚੜ੍ਹਿਆ ਹੀ ਸੀ ਨਮਾਜ਼ ਹੀ ਮੈਨੂੰ ਬਾਅਦ ਚ ਜਦੋਂ ਫਰਸਕਾ ਨੂੰ ਮੇਰੇ ਕੋਲ ਚੱਜ ਦਾ ਕੋਈ ਪੋਰਟਫੋਲੀਓ ਹੁੰਦਾ ਮੈਂ ਕਿਸੇ ਜਿੱਥੇ ਆਰਡੀਨੈਂਸ بڑے ਕਾਨੂੰਨ ਉਹਦਾ ਕੋਈ ਮੈਂਬਰ ਹੁੰਦਾ ਸਰ ਉਹ ਤਾਂ ਹਜੇ ਗੱਲ ਹੀ 2 ਮਹੀਨਿਆਂ ਦੀ ਉਹ ਤੋਂ ਬਾਅਦ ਤੁਸੀਂ ਬੇਹੇ ਹੋ ਗਏ ਪੁਰਾਣੇ ਹੋ ਤੁਸੀਂ ਤਿੰਨੇ ਤੋਂ ਅੱਛਾ ਇਹ ਪਹਿਲੀ ਗੱਲ ਦਾ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ ਸਾਨੂੰ ਵੀ ਦੱਸੋ ਜੀ ਛੁੱਪ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ ਜਵਾਬ ਸੁਣ ਲਓ ਛੁੱਪ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ ਹਫ਼ਤੇ ਬਾਅਦ ਆਇਆ ਸੀ ਜਲੰਧਰ ਪ੍ਰੈਸ ਕਾਨਫਰੰਸ ਕੀਤੀ ਜੋ ਕੱਢ ਕੇ ਸਾਰਾ ਜਮਾਨਾ ਸਰ ਉਹ ਯਕੀਨ ਕਰਕੇ ਹੁੰਦਾ ਤੁਹਾਡੇ ਕੋਲ ਮੈਨੂੰ ਪੁੱਣ ਮੈਨੂੰ ਮੇਰੀ ਫੋਰਸ ਵੀ ਰੋਕਦੀ ਐ ਮੈਨੂੰ ਮੇਰੇ ਦੋਸਤ ਮੇਰੇ ਬੱਚੇ ਰੋਣ ਲੱਪੇਂਦੇ ਕਿ ਤੁਸੀਂ ਵਿੱਚ ਕਿਉਂ ਜਾਂਦੇ ਮੈਂ ਕਿਹਾ ਮੇਰੇ ਪੁੱਤ ਮੇਰੀ ਜ਼ਿੰਦਗੀ ਉਹਨਾਂ ਨੇ ਬਖਸ਼ੀ ਆ ਮੇਰੇ ਰਿਕਾਰਡ ਵੀ ਪਹਿਲੇ ਉਹਨਾਂ ਨੇ ਬਣਾਏ ਖਾੜੇ ਵੀ ਬਿٹے ਮੈਂ ਕਰਜ਼ਦਾਰ ਆ ਮੈਂ ਕਰਜ਼ਦਾਰ ਆ ਮੈਂ ਤਾਂ ਜਾਂਦਾ ਨੂਨ ਤੇ ਨੂਨ ਸਿੱਟਣਾ ਰਹੇ ਹਾਂ ਸਰ ਤੁਸੀਂ ਜਵਾਬ ਦਿਓ ਸਾਡੀ ਗੱਲ ਦਾ ਜਵਾਬ ਕੋਈ ਨਹੀਂ ਆਇਆ ਤੁਹਾਨੂੰ ਮੈਂ ਤੁਹਾਡੀ ਗੱਲ ਦਾ ਇਹੀ ਜਵਾਬ ਦਿੰਦਾ ਕਿ ਨਿਵਰਤਨ ਨਾਲ ਜਾਣਾ ਨਹੀਂ ਅਸੀਂ ਨਿਵਰਤਨਾਂ ਗਏ ਸੀਗੇ ਜੀ ਅਸੀਂ ਹੁੱਲੜ ਨਹੀਂ ਬਾਜੀ ਕੀਤੀ ਅਸੀਂ 13 ਮਹੀਨੇ ਇੱਕ ਮਿੰਟ ਫਿਰ ਵੀ ਕਿਉਂ ਜਾਂਦੇ 13 ਮਹੀਨੇ ਦਿੱਲੀ ਦੇ ਵਿੱਚ ਰਹੇ ਹਾਂਜੀ ਉੱਥੇ ਕੋਈ ਬਲਾਤਕਾਰ ਹੋਇਆ ਉੱਥੇ ਕੋਈ ਫੁੱਲ ਦਾ ਬੂਟਾ ਤੋੜਿਆ ਗਿਆ ਉੱਥੇ ਕੀ ਕੁਝ ਹੋਇਆ ਦੱਸੋ ਅੱਜ ਤੱਕ ਉਹਨਾਂ ਲੋਕਾਂ ਦਾ ਇਹ ਤੂੰ ਜਾ ਕੇ ਵਰਕ ਹੋਊਗਾ ਇਹ ਤੂੰ ਸਾਹਤ ਜਗਾ ਮਿਲਣਾ 13 ਮਹੀਨੇ ਉਹ ਜਿਹੜੇ ਮੈਂ ਆਪ ਉੱਥੇ ਦੇਖਿਆ

ਹੰਸਰ ਜੀ ਹੰਸ ਤੋਂ ਜਵਾਬ ਦੇ ਰਣ ਤੁਹਾਡਾ ਬੱਚਾ ਇੱਥੇ ਕਿ ਆਣਾ ਹਾਂਜੀ ਦੱਸੋ ਦੱਸੋ ਮੇਰੀ ਮੈਂ ਉਦੋਂ ਅਜੇ ਛੋੜਿਆ ਹੀ ਸੀ ਨਵਾਂ ਸੀ ਮੈਨੂੰ ਬਾਅਦ ਚ ਜਦੋਂ ਫਰਸ਼ ਕਲਰ ਕੋਈ ਚੱਜ ਦਾ ਕੋਈ ਪੋਰਟਫੋਲੀਓ ਹੁੰਦਾ ਮੈਂ ਕਿਸੇ ਜਿੱਥੇ ਆਰਡੀਨੈਂਸ بڑے ਕਾਨੂੰਨ ਉਹਦਾ ਕੋਈ ਮੈਂਬਰ ਹੁੰਦਾ ਸਰ ਉਹ ਤਾਂ ਹਜੇ ਗੱਲ ਹੀ 2 ਮਹੀਨਿਆਂ ਦੀ ਉਸ ਤੋਂ ਬਾਅਦ ਤੁਸੀਂ ਬੇਹੇ ਹੋ ਗਏ ਪੁਰਾਣੇ ਹੋ ਸੀ ਤੁੰਨੇ ਤੋਂ ਬੱਸ ਅੱਛਾ ਇਹ ਪਹਿਲੀ ਗੱਲ ਦਾ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ ਸਾਨੂੰ ਵੇ ਦੱਸੋ ਜੀ ਛੁੱਪ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ ਸੀ ਜਵਾਬ ਸੁਣ ਲਓ ਛੁੱਪ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ ਹਫ਼ਤੇ ਬਾਅਦ ਆਇਆ ਸੀ ਜਲੰਧਰ ਪ੍ਰੈਸ ਕਾਨਫਰੰਸ ਕੀਤੀ ਜੋ ਕੱਢ ਕੇ ਸਾਰਾ ਜਮਾਨਾ ਉਹ ਸਾਰਾ ਉਹਦੀ ਗੱਲ ਉਹਦੇ ਵਿੱਚ ਮੈਂ ਪਤਾ ਕੀ ਕਿਹਾ ਸੀ ਅੱਜ ਦੇਖੋ ਸੀ ਕਿ ਮੈਂ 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 ਜਿੰਨੇ ਵੀ ਕਿਸਾਨ ਲੀਡਰ ਸੀ ਉਹਨਾਂ ਨੂੰ ਸਲੀਮਰ ਬੇਨਤੀ ਕੀਤੀ ਸੀ ਕਿ ਬੇਸ਼ੱਕ ਮੈਂ ਨਵਾਂ ਆ ਬੇਸ਼ੱਕ ਮੈਂ ਕਮਜ਼ੋਰ ਆ ਬੇਸ਼ੱਕ ਤੁਸੀਂ ਸਮਝੋ ਵੀ ਸਭ ਤੋਂ ਮੈਂ ਉਹ ਆ ਲੇਕਿਨ ਮੈਂ ਤੁਹਾਨੂੰ ਸਿੱਧਾ ਪ੍ਰਾਈਮ ਮਿੰਿਸਟਰ ਕੋ ਲੈ ਕੇ ਜਾਣਾ ਓ ਸਰ ਸਾਨੂੰ ਇਹ ਤੁਸੀਂ ਸਾਨੂੰ ਰੋਕਿਆ ਸਾਡੀ ਰਾਜਤਾਨੀ ਜਾਣ ਤੋਂ ਕਿਉਂ ਸਿੱਧਾ ਜਵਾਬ ਦਿਓ ਯਾਰ ਰੋਕ ਕੇ ਗੈਟ ਕੀ ਗੱਲ ਹੋ ਰਹੀ ਸੀ ਨਾ ਬੈਠ ਕੇ ਅਸੀਂ ਅਸੀਂ ਛੱਡ ਕੇ ਬੈਠੇ ਰਹੇ ਕਮੇਟੀ ਕਿਸੇ ਨੂੰ ਜਵਾਬ ਨਹੀਂ ਆਉਂਦਾ ਉਹ ਮੰਮਾ ਸਾਡੇ ਸਾਹਮਣੇ ਬੈਠਦੇ ਉਹ ਨਹੀਂ ਕੰਮ ਨਹੀਂ ਪਾਉਂਦੇ ਇੱਕ ਬਿਸ ਇੱਕ ਸੰਦੂ ਸਾਨ ਸੀ ਰੋੜਕੇ ਵਾਲੇ ਇੱਕ ਰਾਜੇ ਵਾਲ ਸੀ ਉਹਨੇ ਮੈਨੂੰ ਪੰਜ ਨਾ ਦਿੱਤੇ ਸਾਹਿਬ ਜੀ ਪੰਜ ਨਾ ਭਾਈ ਤੁਸੀਂ ਸੁਣ ਲਓ ਪੰਜ ਨਾ ਦਿੱਤੇ ਸੀ ਕਿ ਕੋਈ ਬੀਬੀ ਜੀ ਵੀ ਸੀ ਜਥੇਵੰਦੀ ਚ ਮਿੰਨੂ ਮੇਰੇ ਮੋਬਾਈਲ ਤੇ ਹੈਗੇ ਆ ਮੈਂ ਤੁਹਾਨੂੰ ਕੱਢ ਕੇ ਕਹਾਂਗਾ ਤੇ ਅਖਬਾਰ ਚ ਛਾਪ ਦਊਗਾ تایਉ ਲਾ ਲਿਆ ਸੀ ਪ੍ਰਾਈਮ ਮਿਨਿਸਟਰ ਸਾਹਿਬ ਤੋਂ ਉਦੋਂ ਨਹੀਂ ਉਦੋਂ ਨਹੀਂ ਮੇਰੀ ਕਿਸੇ ਨੇ ਸੁਣੀ ਬਾਅਦ ਚ ਜਦੋਂ ਮੈਂ ਗੱਲ ਕਰਾਈ ਨਾ ਤੌਮਰ ਸਾਹਿਬ ਨਾਲ ਉਹਨਾਂ ਨੂੰ ਯਕੀਨ ਹੋ ਗਿਆ ਕਿ ਇਹਦੀ ਮਾੜੀ ਮੋਟੀ ਕੋਈ ਪੱਟੀ ਹੈ ਕਿਹੜੀ ਡੇਟ ਦੀ ਗੱਲ ਕਰਦੇ ਹੋ ਤੁਸੀਂ ਉਸ ਉਹਨੇ ਦਿਨਾਂ ਦੀ ਜਦੋਂ ਪਹਿਲਾਂ 20 20 ਜਿਹੜਾ ਦਿਨਾਂ ਦੀ ਜਿਹੜੀ ਗੱਲ ਦਾ ਸੀ ਅਸੀਂ ਤੈਨੂੰ ਮੇਰੇ ਪਤਾ ਹੋਣੀ ਕਰੀ ਜਾਂਦੇ ਆ ਮੈਂ ਗੱਲ ਕਰਦੇ ਆ ਜਿਹੜਾ ਹੋਰ ਜਿਹੜਾ ਹੋਰ ਅੰਦਾਜ਼ਾ ਆ ਅੱਛਾ ਗੱਲ ਗੱਡੇ ਤੇ ਕਿਹਾ ਜੋ ਮੈਂ ਪਹਿਲਾਂ ਕੀਤਾ ਛੱਡੋ ਜੀ ਪਹਿਲਾਂ ਦਾ ਛੱਡੋ ਵੀ 20 ਨਵੰਬਰ ਛੱਡੋ ਕਿਉਂ ਉਹ ਇਸ ਨਾਲ ਰਿਲੇਟਡ ਆ ਚਲੋ ਦੱਸੋ ਉਹਦੇ ਨਾਲ ਅੱਛਾ ਟਾਈਮ ਲੈ ਲਿਆ ਸੀ ਪ੍ਰਧਾਨ ਮੰਤਰੀ ਸਾਹਿਬ ਤੋਂ ਇਹਨਾਂ ਨੇ ਕਿਹਾ ਜੀ ਦੂਸਰ ਵਿੱਚਤ ਨਹੀਂ ਕੋਈ ਆਏਗਾ ਮੀਡੀਆ ਜਨ ਲੋਕ ਮੈਂ ਕਹਿੰਦਾ ਜੀ ਬਿਲਕੁਲ ਤੁਹਾਡੇ ਮੀਟਿੰਗ ਹੋਏ ਕਿ ਬਾਅਦ ਚ ਤੁਸੀਂ ਆਪ ਨਸ਼ਰ ਕਰ ਦਿਓ ਤੁਹਾਨੂੰ ਪਤਾ ਪ੍ਰਾਈਮ ਮਿਨਿਸਟਰ ਕੋਲ ਲੈਣਾ ਤਾਂ ਮੁਸ਼ਕਲ ਸੀਗਾ ਟਾਈਮ ਸਾਰੀਆਂ ਏਜੰਸੀ ਚੈੱਕ ਕਰਦੀਆਂ ਮੈਂ ਕਹਿੰਦਾ ਮੈਨੂੰ ਕੋਈ ਨਹੀਂ ਪੜਗੋ ਮੈਡੀਆ ਦੇ ਲੋਕਾਂ ਵਾਸਤੇ ਟਾਈਮ ਨਹੀਂ ਨਹੀਂ ਬਾੜੇ ਲੋਕਾਂ ਸਿਸਟਮ ਨਹੀਂ ਹੁੰਦਾ ਦਫ਼ਤਰ ਇੱਕ ਤਾਂ ਥੋੜੀ ਮਿਲਦਾ ਨਹੀਂ ਜੀ ਨਹੀਂ ਮਿਲਦਾ ਲੋਕਾਂ ਨੂੰ ਮਿਲਦਾ ਜਦੋਂ ਟਾਈਮ ਮਿਲ ਗਿਆ ਜਦੋਂ ਟਾਈਮ ਮਿਲ ਗਿਆ ਇਹਨਾਂ ਨੇ 5:30 ਵਜੇ ਮੋਬਾਈਲ ਆਫ ਕਰ ਲਿਆ ਸੀ ਤੁਸੀਂ ਫੋਨ ਕਰਕੇ ਪਰ ਉਹ ਗੱਲ ਵੱਖਰੀ ਹੈ ਵੀ ਜਾਂ ਤੋਂ ਰੋਕਣਾ ਕੋਈ ਉਹ ਭਰਾ ਮੇਰਾ ਜਿਹੜਾ ਮੇਰਾ ਕੈਰੈਕਟਰ ਆ ਮੈਂ ਆਪਣੇ ਆਪਣੇ ਜਵਾਬ ਦੇ ਸਕਦਾ ਹਾਂ ਫਿਰ ਤੁਸੀਂ ਆਪਦਾ ਜਵਾਬ ਦੇ ਸਕਦੇ ਹਾਂ ਹਮੇਸ਼ਾ ਜੁੜਿਆ ਰਹੇ ਹਾਂ ਕੰਮ ਕਰਦੇ ਕਿ ਨਹੀਂ ਜਾ ਸਕਦੇ ਜਾ ਸਕਦੇ ਜਾ ਸਕਦੇ ਜੁੜਿਆ ਰਹੇ ਹਾਂ ਜਾਨ ਤੱਕ ਕਰਸਰ ਜਾਨ ਤੱਕ ਕਰਸਰ ਆਖਦੇ ਹੋ ਉਹ ਕਹਿ ਰਹੇ ਬੜਤ ਮਾਰੀ ਚੱਲ ਸੋਪ੍ਰੀਸ ਮਾਰੀ ਚੱਲ ਜਾ ਬੱਚਾ ਇਸੇ ਦੋਨੇ ਬੱਚਾ ਕਾਲਜ ਦਾ ਟੁਕੜਾ ਕਿਉਂ ਮਾਰਿਆ ਸ਼ਹੀਦ ਕੀਤਾ ਜਾਦਾ ਤਾਂ ਉਹ ਸਾਨੂੰ ਸਾਰਿਆਂ ਨੂੰ ਤਕਲੀਫ ਹੈ ਨਹੀਂ ਜੀ ਤਕਲੀਫ ਨਹੀਂ ਗੱਲ ਮਾਰਿਆ ਕਿਉਂ ਮਾਰਿਆ ਕਿਉਂ ਉਹਦੀ ਇਨਕੁਆਇਰੀ ਹੋਣੀ ਹੈ ਇਹਨੂੰ ਡਾਕਟਰ ਆਈ ਦੋ ਬਣਾ ਮਿਲ ਗਿਆ ਹੈ ਬਹੁਤ ਬਰੀ ਗੱਲ ਹੈ ਬਹੁਤ ਬਰੀ ਗੱਲ ਹੈ ਬਹੁਤ ਗੈਰ ਇਨਸਾਨੀ ਗੱਲ ਹੈ ਉਹਦਾ ਪਰ ਜਿੰਨੀ ਗੋਲੀ ਮਾਰੀ ਉਹਨੂੰ ਮੰਨਦਾ ਮਾਤਾ ਜੀ ਸਾਹਿਬ ਜੀ ਰੱਤ ਕਰਦੇ ਨੇ ਕਰਦੇ ਨੇ ਇਹ ਲੋਕਾਂ ਦੇ ਨਾ ਨਾ ਗੁਰੂ ਘਰ ਦੇ ਮਹਾਰਾਜ ਜੀ ਬੀਰਾਂ ਚਾਹ ਰਹੇ ਨੇ ਟ੍ਰੇਨ ਸਾਡਾ ਨਾ ਨਾ ਲਾ ਦੇ ਹਸਤਾ ਜੀ ਵੀ ਇਹਦਾ ਜਿਹੜਾ ਹੈਗਾ ਜੁਮੇਵਾਰ ਮੁੱਖ ਮੰਤਰੀ ਬਾਦਲ ਮਾਤਾ ਜੀ ਨਾ ਜੀ ਇੱਕ ਮਿੰਟ ਸਾਡਾ ਸਵਾਲ ਪੁੱਛੋ ਆ ਮੇਰਾ ਪੇਰਾ ਸਵਾਲ ਸੁਣੋ ਜੀ ਆਪਾਂ ਇਹ ਕਹਿੰਦੇ ਸੀ ਨਾ ਮੁੱਖ ਮੰਤਰੀ ਆ ਤੇ ਸਾਡੇ ਛੁੱਭ ਕਰਨ ਨੂੰ ਗੋਲੀ ਮਾਰਨ ਵਾਲਾ ਮੁੱਖ ਮੰਤਰੀ ਮਰੋਣਾਰ ਖਤਰਾ ਹੈ ਕਿ ਨਹੀਂ ਹਾਂ ਜਾਂ ਨਾ ਨੇ ਵੀ ਮਾਰਿਆ ਗੁਨਾਹਗਰ ਨਹੀਂ ਉਹ ਉਹਦੇ ਇਸ਼ਾਰੇ ਤੇ ਚੱਲਿਆ ਕਿਦੇ ਹੋਰ ਅਗਰ ਦੱਸੋ ਨਾਂ ਲੈ ਕੇ ਦੱਸੋ ਨਾਂ ਲੈ ਕੇ ਦੱਸੋ ਹਾਂ ਨਹੀਂ ਛੁਪ ਕੇ ਕਤਲ ਕਰਨ ਵਾਲਾ ਮਨੋਰ ਲਖਤਰ ਹੈ ਕਿ ਨਹੀਂ ਜਿਹੜਾ ਮਨੋਰ ਲਖਤਰ ਹੈ ਕਿ ਨਹੀਂ ਜਿੱਥੇ ਵੀ ਕਿਸ ਕੋਈ ਨਾ ਤੁਹਾਨੂੰ ਹੱਕਿਆ ਕਿਸੇ ਦੀ ਜਾਨ ਲੈਣ ਦਾ ਨਾ ਕਿਸੇ ਨਹੀਂ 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 ਸਾਬ ਤੁਸੀਂ ਇਹ ਦੱਸੋ ਵੀ ਮਨੋਰ ਲ ਨਹੀਂ ਕਿਹਦੇ ਕਿਉਂ ਮਨੋਰ ਲਖਤਰ ਹੈ ਨਹੀਂ ਮਾਨੂੰ ਦੱਸੋ ਮੜੋਣਾ ਅੱਛਾ ਫਿਰ ਇਹ ਦੱਸੋ ਅੱਛਾ ਉਹ ਤੇ ਕਾਰਵਾਈ ਕਰਾਂਗੇ ਇਹ ਦੱਸੋ ਵੀ ਬਿਨਾ ਜੁਨੀਫਾਰਮ ਤੁਸੀਂ ਉੱਥੇ ਇਹ ਪੋਰਸ ਕਿਉਂ ਲਈ ਕਿਸੇ ਜਗਤ ਦੀ ਜੁਰੀ ਬਿਨਾਂ ਜਗਤ ਹੁੰਦੀ ਆ ਮਸ਼ੀਨਰੀ ਦਾ ਕੀ ਕਸੂਰ ਦੀ ਉੱਥੇ ਟਰੈਕਟਰ ਕਿਉਂ ਤੋੜੇ ਗਏ ਆਪੜੀ ਗੱਲ ਕਰ ਸਕਦਾ ਅਲਸਰ ਸਰ ਤੁਸੀਂ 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 ਆਇਆ ਕਰੋ ਆਇਆ ਕਰੋ ਮੇਰੀ ਗੱਲ ਸੁਣੋ ਤੁਸੀਂ ਇੱਕ ਆਇਆ ਕਰੋ ਤੁਸੀਂ ਆਜ਼ਾਦ ਉਮੀਦਵਾਰ ਉੱਠ ਕਰੋ ਹਾਂਜੀ ਤੁਸੀਂ ਆਜ਼ਾਦ ਉਮੀਦਵਾਰ ਉੱਠ ਕਰੋ ਅਸੀਂ ਤੁਹਾਨੂੰ ਸਵਾਲ ਨਹੀਂ ਕਰਦੇ ਤੁਸੀਂ ਸੋਥੋ ਸਵਾਲ ਤਾਂ ਹੁੰਦੇ ਹੋ ਤੁਸੀਂ ਭਾਜਪਾ ਦੇ ਨੁਮਾਇੰਦੇ ਹੋ ਤੁਸੀਂ ਦੱਸੋ ਵੀ ਮਨੋਰ ਲਾਲ ਖੱਤਾ ਕਾਤਲ ਹੈ ਕਿ ਨਹੀਂ ਬੀਜਪੀ ਤਾਂ ਕੀ ਇਤਰਾਜ਼ ਕੀ ਉਹਨੇ ਕਤਲ ਕੀਤਾ ਸਾਡੇ ਪਰਾਂ ਦਾ ਗੋਲੀਆਂ ਮਾਰੀਆਂ ਸਾਡਾ ਸਾਡਾ ਉਹ ਉਹਨੇ ਚੰਗਾ ਕੀਤਾ ਤੁਸੀਂ ਦੱਸੋ ਮਾਰਾ ਕੀਤਾ ਮਾਰੀ ਕੀਤਾ ਨਹੀਂ ਨਹੀਂ ਉਹ ਫਰਜ ਨਹੀਂ ਸੀ ਚੰਗਾ ਚੰਗਾ ਕਰਨਾ ਫਰਜ਼ ਨਹੀਂ ਮੇਰੀ ਗੱਲ ਸੁਣੋ ਮੈਂ ਮੇਰੇ ਉਹ ਯਾਰ ਵੇਖੋ ਵੇਖੋ ਸਭ ਮੇਰੀ ਗੱਲ ਸੁਣੋ ਨਹੀਂ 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 ਹਜੇ ਜਾਣਦੇ ਨਹੀਂ ਗੱਲ ਇਸ਼ਾਰੇ ਨਾ ਕਰੋ ਮहारा ਜਾਣਦੇ ਸਿਰ ਸਵਾਲ ਕਰ ਰਹੇ ਆ ਜਾਣਦੇ ਇਸ਼ਾਰੇ ਨਾ ਕਰੋ ਤੁਹਾਨੂੰ ਮਿਲਣਾ ਉਹ ਬੁਲਾਣਾ ਤੁਸੀਂ ਬੁਲਾइए ਬਸ ਬੋ ਮੇਰੀ ਇੱਕ ਹਰ ਦਾ ਜਵਾਬ ਹੋਈ ਔਰ ਤੁਸੀਂ ਸੁਣਦਾ ਮੇਰੀ ਗੱਲ ਸੁਣ ਮੈਨੂੰ ਗੱਲ ਸੁਣ ਬਹੁਤ ਤੁਸੀਂ ਇਹ ਦੱਸੋ ਵੀ ਜਿਹੜਾ ਹੈਗਾ ਖੱਟੜ ਕਾਤਲ ਹੈ ਕਿ ਨਹੀਂ ਉਹ ਭਾਈ ਸਾਹਿਬ ਆਰਡਰ ਕਾ ਕਰ ਕੋਈ ਸੀਐਲਟੀ ਨੇ ਕਾਟ ਦੇ ਵੀ ਰੋਜੂ ਹਾਂ ਦੱਸੋ ਕਾਤਲ ਹੈ ਕਿ ਨਹੀਂ ਜਿੰਨੇ ਵੀ ਆਰਡਰ ਦਿੱਤੇ ਆਰਡਰ ਖੱਟੜ ਨਹੀਂ ਆਰਡਰ ਦਿੱਤੇ ਹੋਏ ਆਰਡਰ ਕੌਣ ਦਿੰਦਾ ਜਿਹਦੀ ਸਰਕਾਰ ਹੁੰਦੀ ਹੈ ਕਿ ਕੋਈ ਆਪੋਜੀਟ ਜੋ ਮੈਨੂੰ ਇਹ ਦੱਸੋ ਜੀ